ਜਾ ਕੇ ਪ੍ਰਗਟ ਕਰਨੀ ਚਾਹੇ ਤੋ ਅਸਥਾਨ ਬਤਾਵੋ।
ਉੱਥੋਂ ਦੇ ਗ੍ਰੰਥੀ ਸਿੰਘ ਨੇ ਕਿਹਾ, ਬਾਬਾ ਜੀ, ਕੀ ਤੁਸੀਂ ਇਕੱਲੇ ਆਏ ਹੋ? ਕੋਈ ਹੋਰ ਸਰੀਰ ਨਾਲ ਨਹੀਂ? ਨਾਨਕ ਪਾਤਸ਼ਾਹ ਵੀ ਨਾਲ ਹਨ।
ਇਸ ਧਰਤੀ ਤੇ ਇਕੱਤਰ ਹੋ ਕੇ ਜੋ ਅੱਜ ਬਾਬਾ ਜੀ ਦੇ ਘਰ ਦੇ ਵਿਰੁੱਧ ਪ੍ਰਚਾਰ ਕੀਤਾ ਜਾ ਰਿਹਾ ਹੈ, ਗੁਰਮੁਖ ਪਿਆਰਿਓ, ਸਾਰੇ ਮਹਾਂਪੁਰਖ ਇਕੱਤਰ ਹੋ ਕੇ ਇਹ ਉਹ ਘਰ
ਆ ਬੈਠਿਆ ਬੁੱਢੇ ਦਲ ਦੇ ਮੁਖੀ, ਜੇ ਕਿਸੇ ਨੂੰ ਕੋਈ ਦੁੱਖ ਆ ਸਾਡੇ ਸਾਹਮਣੇ।
ਤਕਰੀਬਨ ਬਾਬਾ ਕੁੰਦਨ ਸਿੰਘ ਜੀ ਹੋਰਾਂ ਤੋਂ ਲੈ ਕੇ ਚਾਲੀ ਪੰਜਾਹ ਸਾਲ ਹੋ ਗਏ ਨੇ। ਜਿਹੜੇ ਮਹਾਂਪੁਰਖ ਸਾਰੇ ਅਸਥਾਨ ਤੇ, ਵੱਡੇ ਅਸਥਾਨ ਤੇ ਜਗਰਾਉਂ ਇਕੱਤਰ ਹੋਏ ਤੇ ਜਿਹੜਾ ਸਾਰੀਆਂ ਹੀ ਗੁਰਸਿੱਖ ਸੰਗਤਾਂ ਤੇ ਜਿੱਥੇ ਸਾਰੇ ਸੰਤ ਮਹਾਂਪੁਰਖ, ਸੰਤ ਬਾਬਾ ਕਾਲਾ ਸਿੰਘ ਜੀ, ਸੰਤ ਬਾਬਾ ਲੱਖਾ ਸਿੰਘ ਜੀ, ਸੰਤ ਬਾਬਾ ਗੁਰਜੀਤ ਸਿੰਘ ਜੀ ਤੇ ਸੰਤ ਬਾਬਾ ਜੋਰਾ ਸਿੰਘ ਜੀ ਬਦਨੀ ਵਾਲੇ ਮਹਾਂਪੁਰਖ, ਸਮਾਧ ਭਾਈਕੇ ਵਾਲੇ ਮਹਾਂਪੁਰਖ, ਸੰਤ ਬਾਬਾ ਜੋਗਾ ਸਿੰਘ ਜੀ ਕਰਨਾਲ ਵਾਲੇ, ਸਾਰੇ ਹੀ ਮਹਾਂਪੁਰਖ ਜਿਹੜੇ ਨਾਨਕਸਰ ਦੇ ਨਾਲ ਸੰਬੰਧ ਰੱਖਦੇ ਨੇ, ਸਾਰੇ ਪੰਜਾਬ ਨਹੀਂ, ਪੂਰੇ ਆਪਣੇ ਬਾਹਰੋਂ ਵੀ ਆਏ ਨੇ, ਜਿਹੜੇ ਆਪਣੇ ਦਿੱਲੀ ਤੇ ਆਪਣੇ ਪੂਰੇ ਹਿੰਦੁਸਤਾਨ ਦੇ ਵਿੱਚ ਰਹਿੰਦੇ ਨੇ ਤੇ ਵਿਦੇਸ਼ ਤੋਂ ਵੀ ਬਾਬਾ ਬਲਵਿੰਦਰ ਸਿੰਘ ਜੀ ਕੁਰਾਲੀ ਵਾਲੇ ਉੱਥੋਂ ਆਏ ਨੇ, ਅਮਰੀਕਾ ਤੋਂ, ਕੈਲੀਫੋਰਨੀਆ ਤੋਂ ਆਏ ਨੇ ਗੁਰਪ੍ਰੀਤ ਸਿੰਘ ਜੀ। ਸਾਰਿਆਂ ਦੀ ਜਿਹੜੇ ਨਿੰਦਕ ਲੋਕ ਨੇ, ਜਿਨ੍ਹਾਂ ਨੇ ਨੈੱਟ ਦੇ ਉੱਪਰ ਗਲਤ ਪ੍ਰਚਾਰ ਕੀਤਾ ਤੇ ਸੰਸਥਾ ਨੂੰ ਜਿਹੜਾ ਬਦਨਾਮ ਕਰਨ ਦੀ ਜਿਹੜੀ ਹੈ ਕੋਝੀ ਚਾਲ ਚਲਾਈ, ਤੇ ਉਹਨਾਂ ਨੂੰ ਜਿਹੜਾ ਪੰਜਾਬ ਸਰਕਾਰ ਤੇ ਪੰਜਾਬ ਪੁਲਿਸ ਜਿਹੜਾ ਉਹ ਅੱਜ ਜਿਹੜੇ ਪਰਚਾ ਨਾ ਦਰਜ ਕੀਤਾ ਗਿਆ। ਸਾਰੀਆਂ ਗੁਰਸਿੱਖ ਸੰਗਤਾਂ ਦੀ ਮੰਗ ਹੈ ਜਿਨ੍ਹਾਂ ਨੇ ਨੈੱਟ ਤੇ ਇਸ ਮਹਾਨ ਸੰਸਥਾ ਨੂੰ ਜਿਹੜਾ ਬਦਨਾਮ ਕੀਤਾ, ਤੇ ਜੇ ਨਾ ਉਹਨਾਂ ਨੇ ਅੱਜ ਪਰਚਾ ਦਰਜ ਕੀਤਾ, ਖਿਲਾਫ ਉਹਦੇ ਕਾਰਵਾਈ ਕੀਤੀ, ਤੇ ਜਿਹੜਾ ਉਹ ਆਪਣੇ ਅਗਲਾ ਐਕਸ਼ਨ ਜਿਹੜਾ ਅੱਜ ਤੋਂ ਪੰਜ ਦਿਨ ਦੇ ਬਾਅਦ ਜਿਹੜਾ ਸਖਤ ਐਕਸ਼ਨ ਜਿਹੜਾ ਉਹ ਆਪਣੇ ਉਲੀਕ ਕੇ, ਤੇ ਜਿਹੜਾ ਪੰਜਾਬ ਸਰਕਾਰ ਤੋਂ ਇਹ ਸਾਂਭਿਆ ਨਹੀਂ ਜਾਣਾ, ਇਹਨੂੰ ਤੁਰੰਤ ਜਿਹੜਾ ਉਹ ਉਹਦੇ ਖਿਲਾਫ ਕਾਰਵਾਈ ਕਰਕੇ ਪਰਚਾ ਦਰਜ ਕਰਕੇ ਤੇ ਉਹ ਮਹਾਂਪੁਰਖਾਂ ਨੂੰ ਦੱਸਿਆ ਜਾਵੇ, ਜਾਂ ਉਹ ਅਕਾਲ ਤਖਤ ਸਾਹਿਬ ਤੇ ਜਿਹੜਾ ਨਿੰਦਕ ਹੈ ਜਾਂ ਇੱਥੇ ਆ ਕੇ ਮਾਫੀ ਮੰਗੇ, ਤੇ ਜੇ ਉਹਦੇ ਕੋਲੇ ਕੋਈ ਸਬੂਤ ਹੈ ਉਹ ਸੰਗਤ ਦੇ ਵਿੱਚ ਪੇਸ਼ ਕਰੇ, ਤੇ ਜੇ ਨਹੀਂ ਕਰੂਗਾ ਜਾਂ ਨਹੀਂ ਆ ਕੇ ਮਾਫੀ ਮੰਗੂਗਾ ਤੇ ਫਿਰ ਉਹਨੂੰ ਜਿਹੜਾ ਦੰਡ ਜਿਹੜਾ ਨਿਹੰਗ ਸਿੰਘ ਜਥੇਬੰਦੀਆਂ ਉਹ ਆਪ ਆਪਣੇ ਉਹ ਤਿਆਰ ਰਵੇ।
ਕੀ ਫੈਸਲਾ ਲਿਆ ਗਿਆ ਜੀ ਕੂੜ ਪ੍ਰਚਾਰ ਕਰਨ ਵਾਲਿਆਂ ਦੇ ਖਿਲਾਫ?
ਅੱਜ ਬਹੁਤ ਵੱਡਾ ਫੈਸਲਾ ਲਿਆ ਗਿਆ ਵੀ ਇਹ ਕੂੜ ਪ੍ਰਚਾਰ ਕਰਨ ਵਾਲੇ ਲੋਕਾਂ ਨੂੰ ਕਿਹਾ ਵੀ ਸਾਵਧਾਨ ਹੋ ਜਾਓ, ਕਿਉਂਕਿ ਇਸ ਤਰ੍ਹਾਂ ਦੀਆਂ ਨਿੰਦਿਆ ਚੁਗਲੀਆਂ ਜਿਹੜਾ ਅੱਜ ਕੱਲ੍ਹ WhatsApp ਤੇ ਹੋਰ ਮੀਡੀਆ ਵਿੱਚ ਇਸ ਤਰ੍ਹਾਂ ਦੇ ਦੌਰ ਚੱਲ ਰਹੇ ਨਾ ਨਿੰਦਕਾਂ ਲੋਕਾਂ ਦੇ, ਉਹਨਾਂ ਵਾਸਤੇ ਅੱਜ ਸੰਪਰਦਾ ਨੇ ਬੜਾ ਵੱਡਾ ਫੈਸਲਾ ਲਿਆ। ਪ੍ਰਸ਼ਾਸਨ ਨੂੰ ਵੀ ਕਿਹਾ, ਸਰਕਾਰ ਨੂੰ ਵੀ ਕਿਹਾ, ਇਹ ਕੰਮ ਤੁਹਾਡੇ ਨੇ, ਕੋਈ ਗਲਤੀ ਕਰਦਾ ਸਰਕਾਰ ਉਹਦਾ ਕੋਈ ਪਰਚਾ ਕਰਾਉਂਦਾ, ਕੋਈ ਸਰਕਾਰ ਉਹਦੀ ਸੁਣਾਈ ਕਰਦਾ, ਇਹ ਆਪਣੇ ਆਪ ਸਰਕਾਰ ਬਣ ਕੇ ਲੋਕ ਬਹਿ ਗਏ ਨੇ। ਇਸ ਕਰਕੇ ਬੁੱਢਾ ਦਲ ਨੇ ਤੇ ਇੱਥੋਂ ਤੱਕ ਕਿਹਾ ਵੀ ਜਿਵੇਂ ਪੁਰਾਣਿਆਂ ਨੂੰ ਨੱਥ ਪਾਉਂਦੇ ਸਾਂ, ਚੰਦੂ ਵਰਗਿਆਂ ਨੂੰ, ਹੋਰ ਦਾਰਾ ਸਿੰਘ ਨੇ ਇੱਕ ਵਾਰੀ ਫਿਲਮ ਬਣਾਈ ਸੀ ਫਤਿਹਗੜ੍ਹ ਸਾਹਿਬ, ਉਹਨੂੰ ਸੰਗਲ ਮਾਰ ਕੇ ਗਿੱਲਾ ਕੰਬਲ ਦੇ ਵਿੱਚ ਰੱਖਿਆ। ਐਵੇਂ ਬਾਬਾ ਬਲਬੀਰ ਸਿੰਘ ਨੇ ਕਿਹਾ ਕੋਈ ਨਹੀਂ ਫਿਰ ਭਾਈ ਜੇ ਬੁੱਢੇ ਦਲ ਦਾ ਨਾਮ ਵਰਤਦਾ ਚੋਲਾ ਪਾਇਆ ਤੇ ਫਿਰ ਅਸੀਂ ਉਹਨੂੰ ਸੰਗਲ ਮਾਰ ਕੇ ਇੱਕ ਵਾਰੀ ਦੁਨੀਆ ਨੂੰ ਦੱਸਾਂਗੇ ਕਿਵੇਂ ਨਿਹੰਗ ਸਿੰਘ ਫੌਜ ਐਕਸ਼ਨ ਲੈਂਦੀ ਹੈ, ਫੌਜ ਹੈ। ਸੋ ਬੁੱਢਾ ਦਲ ਵੀ ਆਇਆ ਤੇ ਸਾਰੀ ਸੰਪਰਦਾ ਦੇ ਅਜੇ ਬਹੁਤ ਸਾਧੂ ਰਹਿ ਗਏ ਨੇ, ਕਿਉਂਕਿ ਸੰਪਰਦਾ ਦਾ ਵਿਸ਼ਾਲ ਦਾਇਰਾ ਹੈ ਔਰ ਸੰਪਰਦਾ ਦਾ ਵਿਸ਼ਾ ਹੀ ਕੋਈ ਨਹੀਂ ਹੈ ਇਸ ਤਰ੍ਹਾਂ ਦੇ ਵਿਚਾਰਾਂ ਦੇ। ਸੋ ਸੰਪਰਦਾ ਨੇ ਬਹੁਤ ਵਧੀਆ ਨਿਮਰਤਾ ਨਾਲ ਹੱਥ ਜੋੜ ਕੇ ਔਰ ਕਿੰਨੇ ਪਿਆਰ ਦੀ ਸ਼ਬਦਾਵਲੀ ਵਰਤ ਕੇ ਕਿਹਾ ਵੀ ਨਾ ਬਈ ਇਹ ਗਲਤ ਪ੍ਰਚਾਰ ਹੈ। ਐਡੀ ਵੱਡੀ ਸੰਪਰਦਾ, ਐਡੇ ਐਡੇ ਮਹਾਂਪੁਰਸ਼ਾਂ ਬਲੀਆਂ ਨੂੰ, ਬੰਦਗੀ ਵਾਲਿਆਂ ਨੂੰ ਬੋਲਣਾ, ਉਹਨਾਂ ਦੇ ਨਾਂ ਨੂੰ ਇਸ ਤਰ੍ਹਾਂ ਬੋਲਣਾ ਬਹੁਤ ਵੱਡੀ ਉਹਨਾਂ ਲੋਕਾਂ ਦੀ ਭੁੱਲ ਹੈ। ਆ ਕੇ ਆਪਣੀ ਮਾਫੀ ਮੰਗਣ, ਪੇਸ਼ ਹੋ ਜਾਣ, ਨਹੀਂ ਤੇ ਫਿਰ ਅਗਲਾ ਦੌਰ ਨਾਨਕਸਰ ਦੀ ਸੰਪਰਦਾ ਦੇ ਸਾਧੂ ਵੀ ਲੈ ਸਕਦੇ, ਸਮਰੱਥ ਹੈ ਸਾਰੇ, ਤੇ ਨਿਹੰਗ ਸਿੰਘ ਫੌਜਾਂ ਵੀ ਤਿਆਰ ਪਰ ਤਿਆਰ ਨੇ, ਸਾਧੂ ਸਮਾਜ ਸਾਰਾ ਤਿਆਰ ਪਰ ਤਿਆਰ ਹੈ, ਭਾਵੇਂ ਉਹ ਕਿਸੇ ਸੰਪਰਦਾ ਨਾਲ ਜੁੜਿਆ, ਪਰ ਨਾਨਕਸਰ ਸੰਪਰਦਾ ਵਾਸਤੇ ਤਿਆਰ ਪਰ ਤਿਆਰ ਹੈ। ਇਹ ਅੱਜ ਫੈਸਲਾ ਲਿਆ ਗਿਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਜਿਹੜਾ ਇੱਥੇ ਨਾਨਕਸਰ ਪਵਿੱਤਰ ਧਰਤੀ, ਨਾਨਕਸਰ ਭਗਤੀ ਦਾ ਘਰ, ਤੇ ਅੱਜ ਸਾਰੀਆਂ ਸੰਪਰਦਾਵਾਂ ਦੇ ਮਹਾਂਪੁਰਖ ਇਕੱਠੇ ਹੋਏ ਨੇ। ਇਸ ਕਰਕੇ ਹੋਏ ਨੇ ਕਿ ਸਾਧੂਆਂ ਦੀ ਕਈ ਏਜੰਸੀਆਂ ਕਹਿ ਲਓ ਜਾਂ ਕਈ ਐਸੇ ਲੋਕ ਨੇ ਤੇ ਉਹ ਸਾਧੂਆਂ ਦੀ ਆਮ ਹੀ ਨਿੰਦਿਆ ਕਰੀ ਜਾਂਦੇ ਨੇ ਬਿਨਾਂ ਖਾਮਖਾ ਆਮੀ। ਦੇਖੋ ਹੁਣ ਇਹ ਐਡਾ ਵੱਡਾ ਸਥਾਨ ਆ ਜੀ, ਇਹ ਸਾਰੇ ਵਿਸ਼ਵ ਦਾ ਮਸ਼ਹੂਰ ਸਥਾਨ ਆ ਤੇ ਇੱਥੇ ਦੀਆਂ ਮਰਜਾਵਾਂ ਤੇ ਸਾਰੀ ਦੁਨੀਆ 'ਚ ਇਹਦੀਆਂ ਬ੍ਰਾਂਚਾਂ ਨੇ, ਤੇ ਇਸ ਸਥਾਨ ਨੂੰ ਹੀ ਬਦਨਾਮ ਕਰਨਾ ਤੇ ਇਹਦੇ 'ਤੇ ਅਟੈਕ ਕਰਨ ਲੱਗ ਗਏ, ਵੀ ਨਾਨਕਸਰ ਠਾਠ 'ਤੇ ਅਟੈਕ ਕਰਨ ਲੱਗ ਗਏ।
ਸੰਤ ਸਮਾਜ ਬਖਸ਼ੂਗਾ ਨਹੀਂ ਜੀ, ਫਿਰ ਬਰਦਾਸ਼ਤ ਨਹੀਂ ਕਰੂਗਾ।
ਤੇ ਗੁਰੂ ਦੇਖੋ ਬਾਬਾ ਨਾਨਕ ਸਿੰਘ ਕਿੰਨੀ ਭਗਤੀ ਉਹਨਾਂ ਨੇ ਕੀਤੀ ਆ। ਉਦੋਂ ਬਾਅਦੋਂ ਬਾਬਾ ਈਸ਼ਰ ਸਿੰਘ ਕਿੰਨੇ ਉਹਨਾਂ ਲੋਕਾਂ ਨੂੰ ਗੁਰੂ ਨਾਲ ਜੋੜਿਆ, ਅੰਮ੍ਰਿਤ ਛਕਾਇਆ, ਸੰਗਤਾਂ ਨੂੰ ਸਿੱਧੇ ਰਾਹ ਪਾਇਆ, ਆਹ ਇਲਾਕੇ ਨੂੰ ਤਾਰਿਆ। ਤੇ ਹੁਣ ਇਸ ਸਥਾਨ ਨੂੰ ਲੋਕ ਪੈਣ ਲੱਗ ਗਏ ਤੇ ਇਸ ਸਥਾਨ ਦੀ ਨਿੰਦਿਆ ਲੱਗ ਗਏ ਕਰਨ, ਇਹ ਬਹੁਤ ਮਾੜੀ ਗੱਲ ਹੈ। ਇਸ ਕਰਕੇ ਅੱਜ ਸਾਰੇ ਇਕੱਠੇ ਹੋਏ।
ਠੀਕ।
ਬਿਹਤਰ ਉਪਚਾਰ, ਸੁਰੱਖਿਅਤ ਪਰਿਵਾਰ। ਤੁਹਾਡੀ ਜ਼ਿੰਦਗੀ ਅਨਮੋਲ ਹੈ, ਉਸ ਦੀ ਸੁਰੱਖਿਆ ਕਰੋ। ਜਦੋਂ ਮਾਮਲਾ ਹੋਵੇ ਤੁਹਾਡੀ ਸਿਹਤ ਦਾ ਤਾਂ ਫਿਰ ਸਮਝੌਤਾ ਕਿਉਂ? ਤੁਹਾਨੂੰ ਸੀਜ਼ਨ ਹਸਪਤਾਲ ਇੱਕ ਛੱਤ ਹੇਠਾਂ ਸਾਰੀਆਂ ਸਹੂਲਤਾਂ ਦੇ ਰਿਹਾ ਹੈ। ਤੁਸੀਂ ਇੱਥੇ ਪੁਰਾਣੀ ਤੋਂ ਪੁਰਾਣੀ ਬਿਮਾਰੀ ਤੋਂ ਨਿਜਾਤ ਪਾਉਣ ਦੇ ਲਈ ਮਾਹਿਰ ਡਾਕਟਰਾਂ ਦੇ ਕੋਲੋਂ ਆਪਣਾ ਸਫਲ ਇਲਾਜ ਕਰਵਾ ਸਕਦੇ ਹੋ। ਸੀਜ਼ਨ ਹਸਪਤਾਲ ਦੇ ਵਿੱਚ ਤੁਹਾਨੂੰ ਚੌਵੀ ਘੰਟੇ ਐਂਬੂਲੈਂਸ ਦੀ ਸੁਵਿਧਾ ਮਿਲਦੀ ਹੈ। ਤੁਹਾਨੂੰ ਇੱਥੇ I C U, X-ray, hitech laboratory ਦੀ ਸੁਵਿਧਾ ਵੀ ਮਿਲਦੀ ਹੈ।
ਸੀਜ਼ਨ ਹਸਪਤਾਲ ਦੇ ਵਿੱਚ ਇੰਸ਼ੋਰੈਂਸ ਕੈਸ਼ਲੈਸ ਦੀ ਸੁਵਿਧਾ ਵੀ ਹੈ। ਮਲੇਰੀਆ, ਪੱਥਰੀ, ਜੌਂਡਿਸ, ਟਾਈਫਾਇਡ, ਜੋੜਾਂ ਦਾ ਦਰਦ, ਖੂਨ ਦੀ ਕਮੀ, ਸੁੱਕੀ ਖਾਂਸੀ, ਹੱਥਾਂ ਪੈਰਾਂ ਦਾ ਸੁੱਜਣਾ, ਮਿਰਗੀ, ਚੱਕਰ ਆਉਣਾ, ਬਵਾਸੀਰ ਅਤੇ ਇਸ ਤੋਂ ਇਲਾਵਾ ਬੱਚਿਆਂ ਦੇ ਕੰਨ ਵਗਣਾ, ਗਿਲਟੀਆਂ, ਨਮੂਨੀਆ, ਦਸਤ ਅਤੇ ਮਹਿਲਾਵਾਂ ਦੀ ਹਰ ਪ੍ਰਕਾਰ ਦੀ ਬਿਮਾਰੀ ਦਾ ਸਫਲ ਇਲਾਜ ਕੀਤਾ ਜਾਂਦਾ ਹੈ। ਡਾਕਟਰ ਹਰਸ਼ਪ੍ਰੀਤ ਕੌਰ ਦੰਦਾਂ ਦੇ ਮਾਹਿਰ, ਡਾਕਟਰ ਕਰਨਵੀਰ ਸਿੰਘ ਕਾਲੋ ਹੱਡੀਆਂ ਦੇ ਮਾਹਿਰ, doctor Lakhwinder Singh Multani medicine specialist, doctor G S Dhingra anaesthesia and critical care, doctor Gurbinderpal Singh ਦਿਮਾਗੀ ਰੋਗਾਂ ਦੇ ਮਾਹਿਰ, doctor Gagandeep Singh oral craniofacial head and neck onco surgery ਦੇ ਮਾਹਿਰ, ਡਾਕਟਰ ਅਲਪਾ ਗਰਗ ਜਨਾਨਾ ਰੋਗਾਂ ਦੇ ਮਾਹਿਰ, ਡਾਕਟਰ ਕਵਲਦੀਪ ਕੌਰ ਜਨਾਨਾ ਰੋਗਾਂ ਅਤੇ ਆਈਵੀਐਫ ਦੇ ਮਾਹਿਰ, ਡਾਕਟਰ ਡੀ ਕੇ ਮਹਾਜਨ ਕਿਡਨੀ ਰੋਗਾਂ ਦੇ ਮਾਹਿਰ, ਡਾਕਟਰ ਵੀ ਕੇ ਸੇਠੀ ਬੱਚਿਆਂ ਅਤੇ ਨਵਜਾਤ ਬੱਚਿਆਂ ਦੇ ਰੋਗਾਂ ਦੇ ਮਾਹਿਰ, doctor K K Mahajan laparoscopy surgery ਦੇ ਲਈ, ਡਾਕਟਰ ਅਰਸ਼ਦੀਪ ਕੌਰ ਫਿਜ਼ੀਓਥੈਰੇਪੀ ਤੇ ਰਿਹੈਬਿਲਿਟੇਸ਼ਨ ਦੇ ਲਈ, ਡਾਕਟਰ ਅਮਨਦੀਪ ਕੌਰ ਪਲਾਸਟਿਕ ਮਾਈਕਰੋਵੈਸਕੂਲਰ ਅਤੇ ਰੀਕੰਸਟਰਕਟਿਵ ਸਰਜਰੀ ਦੇ ਲਈ। ਇਹਨਾਂ ਡਾਕਟਰਾਂ ਦੇ ਕੋਲੋਂ ਤੁਸੀਂ ਆਪਣਾ ਸਫਲ ਇਲਾਜ ਕਰਵਾ ਸਕਦੇ ਹੋ। ਹੇਠ ਦਿੱਤੇ ਨੰਬਰਾਂ ਤੇ ਅੱਜ ਹੀ ਸੰਪਰਕ ਕਰੋ ਤੇ ਇਹਨਾਂ ਡਾਕਟਰਾਂ ਦੇ ਕੋਲੋਂ ਆਪਣਾ ਸਫਲ ਇਲਾਜ ਕਰਵਾਓ। ਵਿਆਹ ਵਿੱਚ ਨਹੀਂ ਕੱਟੇਗਾ ਚਾਅ, ਜਨਮ ਦਿਨ ਵੀ ਲਿਓ ਇੱਥੇ ਮਨਾ। ਖੁੱਲੀ ਜਗ੍ਹਾ, ਜਿੰਨਾ ਮਰਜ਼ੀ ਭੰਗੜਾ ਲਿਓ ਪਾ। ਵਿਆਹ ਲਈ ਹੁਣੇ ਕਰਾਓ ਬੁੱਕ, ਰਿਸ਼ਤੇਦਾਰਾਂ ਦੇ ਵਿੱਚ ਬਣਾਓ ਪੂਰੀ ਠੁੱਕ। ਜੀ ਹਾਂ, ਕਿਸੇ ਵੀ ਤਰ੍ਹਾਂ ਦੀ ਹੋਵੇ ਪਾਰਟੀ ਵਿਦ ਯਾਰਾਂ, ਉੱਥੇ ਲਿਆਉਣੀਆਂ ਹੋਣ ਬਹਾਰਾਂ। ਵਿਆਹ ਕਰਾਉਣਾ ਹੋਵੇ, ਭਾਵੇਂ ਕਰਾਉਣੀ ਹੋਵੇ ਬਰਥਡੇ ਪਾਰਟੀ ਜਾਂ ਰਿਟਾਇਰਮੈਂਟ ਪਾਰਟੀ ਜਾਂ ਕੋਈ ਹੋਰ ਪਾਰਟੀ, ਅੱਜ ਹੀ ਬੁੱਕ ਕਰਵਾਓ Ajnala ਦਾ ਪੁਰਾਣਾ ਅਤੇ ਮਸ਼ਹੂਰ ਡੀਆਰ ਹਾਲ, ਨਜ਼ਦੀਕ ਸਿਵਲ ਹਸਪਤਾਲ Ajnala. ਹੇਠ ਦਿੱਤੇ ਨੰਬਰਾਂ ਤੇ ਕਰੋ ਸੰਪਰਕ ਤੇ ਅੱਜ ਹੀ ਕਰਵਾਓ ਆਪਣੀ ਬੁਕਿੰਗ।
ਆਧੁਨਿਕਤਾ ਅਤੇ ਪਰਿਵਰਤਨ ਦੇ ਇਸ ਯੁੱਗ ਵਿੱਚ ਹਰ ਵਿਅਕਤੀ ਆਪਣੇ ਸੁਪਨਿਆਂ ਦਾ ਮਹਿਲ ਬਣਾਉਣਾ ਚਾਹੁੰਦਾ ਹੈ। ਜੇਕਰ ਤੁਸੀਂ ਵੀ ਆਪਣਾ ਆਸ਼ੀਆਣਾ ਬਣਾਉਣ ਦੀ ਸੋਚ ਰਹੇ ਹੋ ਤਾਂ ਤੁਹਾਡੇ ਲਈ ਨਿੱਜਰ ਇਨਫਰਾਸਟ੍ਰਕਚਰਜ਼ ਪੱਖਾ ਤਾਰਾ ਸਿੰਘ ਨਜ਼ਦੀਕ ਸੰਧੂ ਧਰਮਕੰਡਾ ਇੱਕ ਛੱਤ ਹੇਠਾਂ ਸਾਰੀਆਂ ਸੁਵਿਧਾਵਾਂ ਦੇ ਰਹੇ ਹਨ। ਤੁਹਾਨੂੰ ਇੱਥੋਂ ਭੱਠੇ ਦੀਆਂ ਇੱਟਾਂ, ਟੂਟੀਆਂ ਦੇ ਬ੍ਰਾਂਡ ਜੈਗੁਆਰ, ਪੈਰੀਵੇਅਰ, ਗ੍ਰਾਫਡੋਰ, ਓਨੀਡਾ, ਸੀਰਾ ਬ੍ਰਾਂਡ ਲੈ ਸਕਦੇ ਹੋ। ਟਾਈਲਸ ਤੁਸੀਂ ਕਜਾਰੀਆ, ਕ੍ਰੇਂਜ਼ਾ, ਕਿਵੋਸ, ਹੌਕ, ਲੈਮਨਸ, ਪੈਂਟਾਗਨ ਅਤੇ ਹੋਰ ਬ੍ਰਾਂਡਸ ਮਿਲਣਗੇ। ਮਾਰਬਲ 'ਚ ਰਾਜਸਥਾਨੀ, ਸਾਊਥ ਇੰਡੀਅਨ, ਇਟਾਲੀਅਨ ਪੱਥਰ ਬਾਜ਼ਾਰ ਤੋਂ ਵਧੀਆ ਅਤੇ ਸਸਤੇ ਰੇਟ ਵਿੱਚ ਮਿਲੇਗਾ। ਇੱਥੋਂ ਵਧੀਆ ਬ੍ਰਾਂਡਸ 'ਚ ਸ਼ਾਨਦਾਰ ਪੀਵੀਸੀ ਸ਼ੀਟਸ ਬਾਜ਼ਾਰ ਨਾਲੋਂ ਸਸਤੇ ਰੇਟਾਂ ਤੇ ਖਰੀਦ ਸਕਦੇ ਹੋ। ਪੇਂਟਸ ਵਿੱਚ ਨੈਰੋਲੈਕ, ਏਸ਼ੀਅਨ, ਰੇਮੰਡ ਅਤੇ ਹੋਰ ਨਾਮਵਰ ਬ੍ਰਾਂਡ ਮਿਲ ਜਾਣਗੇ। ਇਸ ਤੋਂ ਇਲਾਵਾ ਤੁਸੀਂ ਚਿਮਨੀਆਂ, ਚੂਲੇ, ਗੀਜ਼ਰ, ਸਿੰਟੈਕਸ, ਮੌਂਟੈਕਸ ਦੀਆਂ ਪਾਣੀ ਵਾਲੀਆਂ ਟੈਂਕੀਆਂ ਅਤੇ ਹਾਰਡਵੇਅਰ ਦਾ ਸਾਰਾ ਸਮਾਨ ਵਾਜਿਬ ਰੇਟਾਂ ਵਿੱਚ ਮਿਲੇਗਾ।
ਪੰਜਾਬ ਦਾ ਹਰ ਮੁੱਦਾ, ਹਰ ਖਬਰ ਸਭ ਤੋਂ ਪਹਿਲਾਂ ਵੇਖਣ ਲਈ ਜੁੜੋ ਸਾਡੇ ਚੈਨਲ P G A India news ਦੇ ਨਾਲ। ਲਾਈਕ ਕਰੋ ਸਾਡਾ ਫੇਸਬੁੱਕ ਪੇਜ, ਸਬਸਕ੍ਰਾਈਬ ਕਰੋ YouTube channel P G A India news.